ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਆ, ਕੱਲ ਅਸੀਂ ਆਪਣੇ ਕੜਿਆਲ ਨਗਰ ਬਾਰੇ ਦੱਸਿਆ ਸੀ, ਨੁਕਸਾਨ ਬਾਰੇ ਵੀਡੀਓ ਪਾਈ ਸੀ, ਜਿਹਦੀ ਵੀਡੀਓ ਦਾ ਨੁਕਸਾਨ ਵੇਖ ਕੇ ਅੱਜ ਸ੍ਰੀ ਹਜੂਰ ਸਾਹਿਬ ਬਾਬਾ ਨਰਿੰਦਰ ਸਿੰਘ ਜੀ ਅਤੇ ਬਾਬਾ ਬਲਵਿੰਦਰ ਸਿੰਘ ਜੀ ਹੋਣਾ ਨੇ ਸਾਡੇ ਵਾਸਤੇ ਇੱਕ ਟਰੱਕ ਚਾਰੇ ਦਾ ਜਿਹੜਾ ਭੇਜ ਕੇ ਨਾਲ ਭਰੋਸਾ ਦਿੱਤਾ ਕਿ ਕਿਸੇ ਵੀ ਚੀਜ਼ ਦੀ ਲੋੜ ਆ, ਉਹ ਵੀ ਚੀਜ਼ ਹਾਜ਼ਰ ਕੀਤੀ ਜਾਊਗੀ, ਜਿਹਦੇ ਵਿੱਚੋਂ ਸਾਨੂੰ ਜ਼ਿਆਦਾ ਜ਼ਰੂਰੀ ਚਾਰ ਦੀ ਸੀ। ਚਾਰ ਵਾਲਾ ਅਸੀਂ ਜਿਹੜਾ ਸਿਸਟਮ ਬਾਬਿਆਂ ਕੋਲ ਮੰਗਾ ਲਿਆ ਵਾ। ਰਸਤ ਵਾਲੀ ਅਸੀਂ ਬਾਬਿਆਂ ਨੂੰ ਅਜੇ ਬੇਨਤੀ ਕੀਤੀ ਆ, ਬਾਬਾ ਜੀ, ਰਸਤ ਜਿਹੜੀ ਸਾਡੇ ਪਿੰਡ ਦੇ ਵਿੱਚ ਅਜੇ ਪੂਰਾ ਲੰਗਰ ਚੱਲਣ ਡਿਆ ਵਾ, ਉਹਦਾ ਕਰਕੇ ਬਾਬਿਆਂ ਨੇ ਇੱਕ ਗੱਡੀ ਸਾਡੀ ਜਿਹੜੀ ਰਸਤ ਵਾਲੀ ਆ, ਹੋਰ ਕਿਸੇ ਨਗਰ ਨੂੰ ਭੇਜ ਦਿੱਤੀ ਆ। ਅਸੀਂ ਸਾਰੇ ਪਿੰਡ ਵੱਲੋਂ ਬਾਬਾ ਨਰਿੰਦਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਆ। ਸਾਨੂੰ ਮਾਣ ਆ, ਜੋ ਕੁਝ ਵੀ ਆ ਹੈ ਤੇ ਮਹਾਂਪੁਰਸ਼ਾਂ ਦਾ ਹੀ ਆ, ਪਰ ਅੱਜ ਬਾਬਾ ਜੀ ਨੇ ਜਿਹੜੀ ਨਗਰ ਦੀ ਬਾਹ ਫੜੀ ਆ, ਉਹਦੇ ਵੱਲੋਂ ਅਸੀਂ ਸਾਰੇ ਪਿੰਡ ਵੱਲੋਂ ਬਾਬਾ ਜੀ ਦਾ ਧੰਨਵਾਦ ਕਰਦੇ ਆ। ਤੇ ਹੋਰ ਵੀ ਅਸੀਂ ਆਪਣੇ ਐਨਆਰਆਈ ਭਰਾਵਾਂ ਨੂੰ, ਲੀਡਰ ਸਾਹਿਬਾਨਾਂ ਨੂੰ ਕਰਦੇ ਆ ਕਿ ਬੰਦਿਆਂ ਦਾ ਸਰੀ ਜਾਂਦਾ ਵਾ, ਪਸ਼ੂਆਂ ਦਾ ਬਹੁਤ ਮੰਦਾ ਹਾਲ ਆ। ਇਸ ਕਰਕੇ ਮੇਰੀ ਸਾਰੇ ਲੀਡਰਾਂ ਨੂੰ ਵੀ, ਬਾਬਿਆਂ ਨੂੰ ਵੀ ਤੇ ਐਨਆਰਆਈ ਭਰਾਵਾਂ ਨੂੰ ਬੇਨਤੀ ਆ ਕਿ ਥੋੜਾ ਥੋੜਾ ਕਰਕੇ ਜਿੰਨੇ ਵੀ ਮੇਰੇ ਪਿੰਡ ਦੇ ਐਨਆਰਆਈ ਆ, ਜ਼ਿਆਦਾ ਬਾਹਰ ਨਹੀਂ ਤੇ ਆਪਣੇ ਪਿੰਡ ਵਾਸਤੇ ਜ਼ਰੂਰੀ ਮੇਰੇ ਵੀਰ ਸੇਵਾ ਪਾਓ, ਜਿਹਦਾ ਡੰਗਰ ਵੱਛੇ ਨੂੰ ਲਿਆ ਕੇ ਕੋਈ ਚਾਰਾ ਦਿੱਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।